ਪੱਚੀ ਘਰਾਂ ਵਾਸਤੇ ਲੈ ਕੇ ਆਏ ਹਾਂ ਜੀ।
ਅੱਛਾ ਜੀ।
ਤੇ ਬਾਕੀ ਜਿਵੇਂ ਜਿਵੇਂ ਗਾਣਾ ਡਿਮਾਂਡ ਹੈ, ਮੈਂਬਰਾਂ ਨੂੰ ਕਹਿ ਦਿੱਤਾ ਹੈ ਕਿ ਸਾਰਿਆਂ ਦੇ ਨਾਂ ਨੋਟ ਕਰੋ ਜੀ।
ਠੀਕ ਹੈ ਜੀ।
ਕੋਈ ਵੀ ਪਿੰਡ ਵਿੱਚ ਜਿਹੜਾ ਹੈਗਾ ਹੈ, ਗਰੀਬ ਬੰਦਾ ਭੁੱਖਾ ਨਹੀਂ ਸੌਣਾ ਚਾਹੀਦਾ। ਹਦਾਇਤਾਂ ਨੇ ਪੰਚਾਇਤੀ ਫੰਡ ਦੇ ਵਿੱਚੋਂ ਅਸੀਂ ਜਿਹੜੀਆਂ ਜ਼ਰੂਰਤਮੰਦਾਂ ਨੂੰ ਦੇ ਰਹੇ ਹਾਂ।
ਅੱਛਾ ਜੀ।
ਵੈਸੇ ਵੀ ਅਸੀਂ ਕਹਿ ਰਹੇ ਹਾਂ, ਜੇ ਕਿਸੇ ਨੂੰ ਕੋਈ ਹੋਰ ਵੀ ਜ਼ਰੂਰਤ ਹੁੰਦੀ ਹੈ, ਅਸੀਂ ਆਪਦੇ ਪੱਲੋਂ ਵੀ ਦਿਨ ਰਾਤ ਇਹਨਾਂ ਦੀ ਮਿਹਨਤ ਕਰਾਂਗੇ। ਇਹਨਾਂ ਵਾਸਤੇ ਕੋਈ ਦਵਾਈਆਂ ਦੀ, ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਈ, ਅਸੀਂ ਇਹਨਾਂ ਨੂੰ ਅੱਜ ਕਹਿ ਕੇ ਚੱਲੇ ਹਾਂ।
ਠੀਕ ਹੈ ਜੀ। ਇਹ ਕਿੰਨੇ ਘਰਾਂ ਨੂੰ ਹੁਣ ਦਿੱਤਾ ਗਿਆ ਰਾਸ਼ਨ?
ਇਹ ਅੱਜ ਅਸੀਂ ਪੱਚੀ ਘਰਾਂ ਵਾਸਤੇ ਲੈ ਕੇ ਆਏ ਹਾਂ ਜੀ।
ਅੱਛਾ ਜੀ।
ਤੇ ਬਾਕੀ ਜਿਵੇਂ ਜਿਵੇਂ ਗਾਣਾ ਡਿਮਾਂਡ ਹੈ, ਮੈਂਬਰਾਂ ਨੂੰ ਕਹਿ ਦਿੱਤਾ ਹੈ ਕਿ ਸਾਰਿਆਂ ਦੇ ਨਾਂ ਨੋਟ ਕਰੋ ਜੀ।
ਠੀਕ ਹੈ ਜੀ।
ਕੋਈ ਵੀ ਪਿੰਡ ਵਿੱਚ ਜਿਹੜਾ ਹੈਗਾ ਹੈ, ਗਰੀਬ ਬੰਦਾ ਭੁੱਖਾ ਨਹੀਂ ਸੌਣਾ ਚਾਹੀਦਾ। ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ, ਬਿਮਾਰੀ, ਮੈਡੀਸਨ ਦੀ ਜ਼ਰੂਰਤ ਹੈ, ਖਾਣ ਪੀਣ ਦੀ ਕੋਈ ਜ਼ਰੂਰਤ ਹੈਗੀ ਹੈ,
ਠੀਕ ਹੈ ਜੀ। ਪਿੰਡ ਪਿੰਡ ਜਮਾਲਕੇ ਦੇ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਉਹਦੀ ਪੂਰੀ ਹੋਣੀ ਚਾਹੀਦੀ ਜੀ। ਪਿੰਡ ਜਨਾਤ ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਜੋ ਕਰੋਨਾ ਵਾਇਰਸ ਜੋ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਨੇ, ਉਹਦੀ ਪਾਲਣਾ ਕੀਤੀ ਜਾਵੇ।
ਹਾਂਜੀ। ਹਾਂਜੀ।
ਦਿਨ ਦੇ ਟਾਈਮ ਬਾਹਰ ਨਾ ਨਿਕਲਿਆ ਜਾਵੇ।
ਹਾਂਜੀ।
ਵਿੱਥੀ ਬਣਾ ਕੇ ਰੱਖੀ ਜਾਵੇ। ਖਾਸ ਪਿੰਡ ਵਿੱਚ ਖਾਸ ਸਫਾਈ ਦਾ ਧਿਆਨ ਰੱਖਿਆ ਜਾਵੇ। ਪਿੰਡ ਦੇ ਵਿੱਚ ਸ਼ਰਾਬ ਜੋ ਨਸ਼ੇ ਚੱਲ ਰਹੇ ਨੇ, ਉਹਨਾਂ ਨੂੰ ਇੱਕ ਵਾਰੀ ਬੰਦ ਕੀਤਾ ਜਾਵੇ। ਕੋਈ ਨਾ ਵੇਚੇ ਜਾਣ ਜਾਂ ਕੱਢੇ ਜਾਣ ਜਾਂ ਪੀਤੇ ਜਾਣ। ਪਿੰਡ ਦੇ ਵਿੱਚ ਬਹੁਤ ਵੱਧ ਤੋਂ ਵੱਧ ਸਫਾਈ ਕੀਤੀ ਜਾਵੇ, ਕਿਉਂਕਿ ਅਸੀਂ ਜਿਹੜੀ ਇਹ ਕਰੋਨਾ ਵਾਇਰਸ ਹੈ, ਇਹਨੂੰ ਅਸੀਂ ਹਰੇਕ ਪਿੰਡ ਦੇ ਸਾਡੇ ਸਰਪੰਚ ਦੀ ਇਹ ਜ਼ਿੰਮੇਵਾਰੀ ਹੈ ਕਿ ਇਹਨੂੰ ਭਜਾਈਏ।
ਠੀਕ ਹੈ। ਠੀਕ ਹੈ ਜੀ, ਧੰਨਵਾਦ।